ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਹਾਂ ਉਸਤਾਦ ਜੀ ਦੇ ਪਿੰਡ। ਪਿੰਡ ਹੈਗਾ ਲੋਪੋ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਬਾਈ ਦਾ ਸੱਜਣੋ ਮੋਗਾ। ਪਿੱਛੇ ਜੇ ਵੀ ਇਸ ਘਰ ਦੇ ਵਿੱਚੋਂ ਆਪਾਂ ਨੇ ਵੀਡੀਓ ਬਣਾਈ ਸੀ, ਉਦੋਂ ਬਾਈ ਨੇ ਬੂਰੀ ਝੋਟੀ ਸੇਲ ਕਰਤੀ ਸੀ ਤੇ ਅੱਜ ਬਾਈ ਕਹਿੰਦਾ ਤਿੰਨੇ ਪਸ਼ੂ ਵਿਕਾਊ ਨੇ ਆਪਣੇ ਕੋਲੇ। ਇੱਕ ਤਾਂ ਹੈਗੀ ਆ ਪਿਓਰ ਬੂਰੀ, nili ravi ਚ ਪੈਂਦੀ ਆ, ਤੇ ਇੱਕ ਹੈਗੀ ਆ ਮੋਹਰਾ ਨਸਲ ਦੀ ਤਾਜੀ ਸੂਈ, ਦੰਦਾਂ 'ਚ 6 ਦੰਦ, 12-13 ਦਿਨ ਦਾ ਸੂਆ, 14 ਕਿਲੋ ਦੁੱਧ ਤਿਆਰੀ ਦਾ। ਤੇ ਇੱਕ ਝੋਟੀ ਜਿਹੜੀ ਹੈਗੀ ਆ ਫੁੱਲ ਵੱਡੇ ਕੱਦ ਕਾਠ 'ਚ, ਉਹ ਹੈਗੀ ਆ ਸੱਜਣੋ 8 ਮਹੀਨਿਆਂ ਦੀ ਗੱਭਣ ਆ, ਰਿਕਾਰਡ ਉਹਦਾ ਵੀ ਦੁੱਧ ਦਾ ਬਾਈ ਕਹਿੰਦਾ ਚੰਗਾ ਰਿਕਾਰਡ ਹੈ, ਉਹ 8 ਦੀ ਗੱਭਣ ਹੈ। ਤੇ ਬਾਕੀ ਜਿਹੜੀ ਗੱਲਬਾਤ ਹੈ, ਪਸ਼ੂ ਹੈਗੇ ਨੇ ਇਹ ਤਿੰਨੇ ਫੋਰ ਸੇਲ। ਤੇ ਬਾਕੀ ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ, ਤਿੰਨਾਂ ਦਾ ਰੇਟ ਵੇਟ ਸਾਰੀ ਸੈਟਿੰਗ ਬਾਈ ਨਾਲ ਕਰਦੇ ਆ। ਆ ਜਾ। ਹੋਰ ਕਿਵੇਂ ਆ?
ਠੀਕ ਹੈ ਜੀ, ਵਧੀਆ।
ਆ ਨਾਮ ਦੱਸ ਦੋ।
ਕਮਲਜੀਤ, ਪਿੰਡ ਲੋਪੋ।
ਪਿੰਡ ਲੋਪੋ, ਤੇਰੇ ਪਿੰਡ ਨੂੰ ਤਾਂ ਜਾਣਦੇ ਨੇ ਨਾ ਦੇਸ਼ਾਂ ਵਿਦੇਸ਼ਾਂ ਤੱਕ।
ਸਹੀ ਹੈ, ਸਾਰੇ ਜਾਣਦੇ।
ਆ ਲੋਪੋ ਜਦੋਂ ਸਰਚ ਕਰੋਗੇ, ਇੱਕ ਆ ਗਿਆ ਲੋਪੋ ਕੇ, ਉਹ ਆ ਗਿਆ ਅੰਮ੍ਰਿਤਸਰ ਵੱਲ, ਪਰ ਜਿਹੜਾ ਲੋਪੋ ਆ ਜਿਵੇਂ ਉਸਤਾਦ ਨੇ ਮਸ਼ਹੂਰ ਕਰਿਆ ਵੀ ਇਹ ਪਿੰਡ ਨੂੰ ਤਾਂ ਤਕਰੀਬਨ ਤਕਰੀਬਨ ਜਿੱਥੇ ਕੁ ਤੱਕ ਵੀ ਆਪਣੇ ਪੰਜਾਬੀ ਵੱਸਦੇ ਹੋਣਗੇ ਹਨਾ ਪੂਰੀ ਦੁਨੀਆ 'ਚ, ਆ ਪੂਰੀ ਦੁਨੀਆ 'ਚ ਹੀ ਜਾਣਦੇ ਨੇ।
ਉੱਥੋਂ ਤੱਕ ਜਾਣਦੇ।
ਆਹ ਝੋਟੀ ਤੋਂ ਕਰ ਲਈਏ ਸ਼ੁਰੂ।
ਇਹ ਤੋਂ ਕਰ ਲਓ।
ਆ ਉਹਨਾਂ ਨੂੰ ਆ ਜਾ ਗਹਿਰੀ, ਦਿਖਾ ਦੇ ਮਾਰ ਕੇ ਸਮਾਰ ਕੇ। ਇਹ ਆ ਗਈ ਸੱਜਣੋ ਪਿਓਰ ਬੂਰੀ ਵੀ ਆ ਗਈ ਪਿਓਰ ਤੇ nili ravi ਵੀ ਆ ਗਈ। ਤੇਲੀਆ ਬੂਰੀ ਹੈ, nili ravi ਹੈ। ਸੂਆ ਕਿਹੜਾ ਇਹਦਾ ਕਮਲਾ?
ਤੀਜਾ ਜੀ।
ਤੀਜਾ ਸੂਆ। ਕਿੰਨੇ ਕੁ ਦਿਨ ਹੋ ਗਏ ਉਹਨੇ ਸੂਈ ਨੂੰ?
ਹੋ ਗਏ 20-22 ਦਿਨ।
20-22 ਦਿਨ ਸੂਈ ਨੂੰ। ਬੱਚਾ ਕੀ ਆ ਨਾਲ ਇਹਦੇ?
ਕੱਟਾ।
ਨਾਲ ਇਹਦੇ ਹੈਗਾ ਸੱਜਣੋ ਮੇਲ ਕਾਫ। ਦੁੱਧ ਹੁਣ ਕਿੰਨਾ ਤਿਆਰ ਆ?
10-11 ਕਿਲੋ।
10 ਕਿਲੋ ਹੋਊ।
10-11 ਲੀਟਰ ਹੈਗਾ, ਹਾਂ।
ਆ ਦੁੱਧ ਬਾਈ ਕਹਿੰਦਾ ਹੈਗਾ 10 ਲੀਟਰ। ਤੇ ਚਵਾਈ ਦੀ ਕਿਵੇਂ ਬਾਈ?
ਮੈਂ ਕਹਿੰਦਾ ਓਕੇ।
ਓਕੇ ਦੀ ਰਿਪੋਰਟ ਆ। ਤੁਰ ਪੂਗੀ ਖੋਲ ਕੇ?
ਓਕੇ ਦੀ ਰਿਪੋਰਟ। ਤੁਰ ਪਊ।
ਹਾਂ, ਤੋਰ ਕੇ ਦਿਖਾ ਦੇ। ਸੂਆ ਹੈਗਾ ਤੀਜਾ, ਹੈਗੀ ਆ ਬੂਰੀ ਤੇ ਨਾਲ ਹੈਗੀ ਆ nili ravi. ਨਾਲ ਇਹਦੇ ਆ ਗਿਆ ਮੇਲ ਕਾਫ। ਦੁੱਧ ਹੈਗਾ ਸੱਜਣੋ ਇਹਦੇ ਥੱਲੇ ਇਸ ਟਾਈਮ 10 ਕਿਲੋ ਦੁੱਧ ਤਿਆਰ ਆ, 10 ਤੋਂ 11 ਹੈ। ਤੇ ਰੇਟ ਆ ਜਿਹੜਾ, ਰੇਟ ਦੀ ਗੱਲ ਵੀ ਬਾਈ ਨਾਲ ਕਰਾਂਗੇ। ਤੇ ਚਵਾਈ ਦੀ ਬਾਈ ਕਹਿੰਦਾ ਹੈਗੀ ਆ ਇੱਕ ਨੰਬਰ। ਤੇ ਅੱਖ ਆ ਜਿਹੜੀ, ਅੱਖ ਜਿਵੇਂ ਆਪਾਂ ਕਹਿ ਦਿੰਦੇ ਵੀ ਪਿਓਰ ਨੀਲੀ ਚ ਆ ਗਈ ਤੇ ਨਾਲ ਨਾਲ ਬੂਰੀ ਵੀ ਆ ਗਈ ਤੇ nili ravi ਵੀ ਆ ਗਈ। ਕਢਾ ਦਿਆ ਇਹਨੂੰ ਗੇੜਾ ਬਾਹਰੇ, ਲੰਬੀ ਜਿਹੀ ਤੋਰ ਦੇ। ਕੱਦ ਕਾਠ ਜਿਵੇਂ ਤੁਹਾਨੂੰ ਪਤਾ ਵੀ nili ravi ਦਾ ਜਿਹੋ ਜਿਹਾ ਢਾਂਚਾ ਆਉਂਦਾ ਹੁੰਦਾ, ਉਹੋ ਜਿਹਾ ਢਾਂਚਾ ਇਹਦਾ। ਸਟਰਕਚਰ ਜਿਵੇਂ ਚੌੜੇ ਸਟਰਕਚਰ ਚ ਹੈ, ਕੱਦ ਦਰਮਿਆਨਾ ਹੁੰਦਾ। ਐ ਨੂੰ ਚਲਾ ਦੇ, ਚਲਾ ਦੇ ਕਮਲ ਲੰਬੀ ਜੀ। ਹਾਂ, ਥੱਲਿਓਂ ਪਾਸਾ ਰੱਖਦੀ ਆ 19 20 ਦਾ ਹਨਾ,
ਮਾੜਾ ਮੋਟਾ ਹੋਊ।
ਆ ਪਾਸਾ ਥੱਲਿਓਂ ਥੋੜਾ ਬਹੁਤਾ ਜ਼ਰੂਰ ਰੱਖਦੀ ਆ। ਬਾਕੀ ਜੇ ਗੱਲਬਾਤ ਕਰਨਾ ਝੋਟੀ 'ਚ ਕਮੀ ਸੱਜਣੋਂ ਕੋਈ ਨਹੀਂ ਇਹਦੇ 'ਚ। ਇੱਥੋਂ ਖੁੱਲੇ ਜੇ ਚ ਘੁਮਾ ਲਾ ਕਮਲ ਓਏ। ਘਾਟ ਝੋਟੀ 'ਚ ਕੋਈ ਨਹੀਂ ਹੈਗੀ ਕਿਸੇ ਵੀ ਪੱਖ ਤੋਂ ਜੇ ਗੱਲਬਾਤ ਕਰ ਲਈਏ। 19 20 ਪਾਸਾ ਜਿਹੜਾ ਸੱਜਣੋਂ, ਪਾਸਾ ਝੋਟੀ ਜ਼ਰੂਰ ਰੱਖਦੀ ਆ। ਤੇ ਅੱਖ ਆ ਗਈ ਪਿਓਰ ਨੀਲੀ ਵਾਲੀ, ਮਟਕਣੀ ਕਹਿੰਦੇ ਨੇ ਜਿਵੇਂ ਸੱਜਣੋਂ ਇਹਨੂੰ।
ਤੇ ਨਾਲ ਇਹਦੇ ਆ ਗਿਆ ਬੂਰਾ ਕੱਟਾ ਮੇਲ ਕਾਫ। ਦੁੱਧ ਬਾਈ ਕਹਿੰਦਾ ਹੈਗਾ 10 ਤੋਂ 11 ਕਿਲੋ ਤਿਆਰ, 19 20 ਪਾਸਾ ਆਪਾਂ ਤੁਹਾਨੂੰ ਦੱਸਤਾ ਜਿਹੜਾ ਹੈਗਾ ਤੀ। ਹੋਰ ਝੋਟੀ ਕਿਸੇ ਵੀ ਪੱਖ ਤੋਂ ਜੇ ਗੱਲਬਾਤ ਕਰ ਲਾਂ ਮੈਂ, ਕਿਸੇ ਵੀ ਪੱਖ ਤੋਂ ਹੱਥ ਨਹੀਂ ਲਾਉਂਦੀ। ਇਹ ਜਿਹੜੇ ਬੰਨੇ ਪਾਸਾ ਹੈ ਕਮਲ, ਦੁੱਧ ਤਾਂ ਨਹੀਂ ਘੱਟ ਵੱਧ?
ਨਹੀਂ ਨਹੀਂ, ਦੁੱਧ ਪੂਰਾ।
ਦੁੱਧ ਬਰਾਬਰ ਸਾਰੇ ਪਾਸੇ।
ਹਾਂ, ਅਗਲਾ ਚੋ ਕੇ ਲੈ ਕੇ ਜਾਵੇ।
ਠੀਕ ਹੈ ਗੱਲ। ਦੁੱਧ ਬਾਈ ਕਹਿੰਦਾ ਹੈਗਾ ਬਰਾਬਰ, 19 20 ਜਿਹੜਾ ਪਾਸਾ ਰੱਖਦੀ ਆ ਉਹ ਆਪਾਂ ਤੁਹਾਨੂੰ ਦੱਸਤਾ, ਪਰ ਦੁੱਧ ਇੱਕੋ ਜਿਹੀ ਆ ਸਾਰੀਆਂ ਸਾਈਡਾਂ 'ਚ। ਆਹ ਨਾਲ ਇਹਦੇ ਕੱਟਾ, ਇਹਦੇ ਤੇ ਮਾਰਦੇ ਗਰੀ ਕੈਮਰਾ ਵੀ। ਆਹ ਨਾਲ ਇਹਦੇ ਮੇਲ ਕਾਫ ਆ, ਤਿਆਰ ਹੋ ਕੇ ਇਹਨੇ ਵੀ ਚੰਗੇ ਰੁਪਈਆਂ ਦਾ ਤਿਆਰ ਹੋ ਜਾਣਾ। ਇਹਦੇ ਪੈਸੇ ਕਿੰਨੇ ਲੈ ਲਾਂਗੇ ਕਮਲ ਆਪਾਂ ਝੋਟੀ ਦੇ?
ਲੜਾਂਗੇ 90,000।
ਹੈਂ?
90,000।
ਕਰ ਦਾਂਗੇ ਮਾਨਤਾਨ।
ਕਰ ਦਿਆਂਗੇ, ਮਾੜਾ ਮੋਟਾ ਕਰ ਦਿਆਂਗੇ।
ਹੈ, ਮੋੜਦੇ ਤਾਂ ਨਹੀਂ ਆਏ ਗਏ ਸੱਜਣ ਨੂੰ?
ਹੋਰ ਨਾ ਕਰੂ।
ਆ ਮੋੜਦੇ ਨਹੀਂ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਮੁੱਲ ਇਹਦਾ 90 ਆ, ਫਿਕਸ ਜਿਹਾ ਹੀ ਕਰ ਦੇ ਕਮਲ।
ਆ ਹੋਰ 2000 ਘੱਟ ਦੇ ਦਿਆਂਗੇ।
ਹੈ,
2000 ਹੋਰ ਘਟਾ ਦਿਆਂਗੇ।
85 ਦੇ ਦਾਂਗੇ।
ਚੱਲ 85 ਦੇ ਦਿਆਂਗੇ, ਦੇ ਦਿਆਂਗੇ, ਦੇ ਦਿਆਂ, ਤੂੰ ਕਹਿੰਦਾ ਹੁਣ।
ਹੈ, 85 ਦੀ ਦੇ ਦਾਂਗੇ। ਹਾਂ, 85 ਦੀ ਬਾਈ ਕਹਿੰਦਾ ਦੇ ਦਾਂਗੇ। ਤੇ ਬੰਦਾ ਘੈਂਟ ਆ ਯਾਰ, ਇਹੀ ਜਿਹੀ ਗੱਲ ਨਹੀਂ, ਰੱਬ ਰੂਪੀ ਬੰਦਾ ਸੱਜਣ, ਬੰਦਾ ਘੈਂਟ ਆ ਪੂਰਾ। ਇਹ ਬਾਈ ਕਹਿੰਦਾ ਕੋਈ ਗੱਲ ਨਹੀਂ, ਆਪਾਂ 85 ਦੀ ਦੇ ਦਾਂਗੇ, ਕਿਉਂਕਿ ਬਰੀਡਿੰਗ ਵਾਸਤੇ ਇਹ ਝੋਟੀ ਮੇਰੇ ਹਿਸਾਬ ਨਾਲ ਬੈਸਟ ਰਹੂਗੀ। ਇੱਕ ਤਾਂ ਬੂਰੀ ਆ ਗਈ, nili ravi ਆ ਗਈ, ਬੂਰੀ ਦਾ ਬੱਚਾ ਵੀ ਚੰਗਾ ਪਾ ਦੂ।
ਕੱਟਾ ਵਧੀਆ ਟੀਕੇ ਦਾ।
ਹਾਂ, ਤੇ nili ravi ਦਾ ਬੱਚਾ ਵੀ ਇਹ ਸੱਜਣੋ ਚੰਗਾ ਪਾ ਦੂ। ਤੇ ਨਾਲ ਇਹਦੇ ਆ ਗਿਆ ਮੇਲ ਕਾਫ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ 5-7 ਮਹੀਨਿਆਂ ਨੂੰ ਬਾਈ ਇਹਨੇ ਵੀ ਚੰਗੇ ਰੁਪਈਆਂ ਦਾ ਸੇਲ ਹੋਣਾ ਨਾ।
ਬਣੀ ਆ ਨਾ।
ਤੇ ਹੁਣ ਮਾਰਦੇ ਗਰੀ 2 ਨੰਬਰ ਵਾਲੀ ਝੋਟੀ ਦੇ ਤੇ ਮਾਰਦੇ ਕੈਮਰਾ ਓਏ। ਆਹ ਲੈ ਕੋਠੇ ਜਿੱਡੀ ਭਾਲ ਕੇ ਕਿਧਰੋਂ ਆ ਨਾ। ਇਹਦਾ ਸੂਆ ਕਿਹੜਾ ਕਮਲਾ?
ਦੂਜਾ ਦੂਜਾ।
ਦੰਦਾਂ 'ਚ ਕਿਵੇਂ ਹੋਊਗੀ?
6 ਦੰਦ।
ਦੰਦਾਂ 'ਚ ਹੈਗੀ ਆ 6 ਦੰਦ। ਸੂਆ ਕਿੰਨੇ ਦਿਨ ਦਾ?
ਹੋ ਗਏ 10 11 ਦਿਨ।
ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ 13 14 ਲੀਟਰ ਆਏਗਾ।
14 ਲੀਟਰ ਹੈਗਾ। ਤੋਰ ਦੇ ਖੋਲ ਕੇ ਇਹਨੂੰ। ਸੂਆ ਆ ਗਿਆ ਸੱਜਣੋ ਦੂਜਾ, ਦੰਦਾਂ 'ਚ ਹੈਗੀ ਆ ਪਿਓਰ 6 ਦੰਦ ਤੇ ਨਸਲ 'ਚ ਹੈਗੀ ਆ ਪਿਓਰ murrha, ਨਾਲ ਮੇਲ ਕਾਫ, 14 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਹੈ। ਮੈਲੇ ਤਾਂ ਨਹੀਂ ਚੱਲੀ ਕਮਲਾ ਜੀ?
ਨਹੀਂ, ਹਜੇ ਨਹੀਂ ਚੱਲੀ।
ਆ ਮੈਲੇ ਚੱਲੂਗੀ, ਕਿਲੋ 2 ਕਿਲੋ ਦੁੱਧ ਹੋਰ ਵੀ ਵਧੂਗੀ। ਤੇ ਬਾਕੀ ਕੱਦ ਵਿੱਢਾ ਆ ਗਿਆ, ਫੁੱਲ ਸਾਈਜ਼ ਆ ਗਿਆ ਪੂਰਾ ਫੁੱਲ ਵੱਡਾ। ਆ ਲੈ ਚੱਲ ਬਾਹਰ ਨੂੰ ਲੈ ਚੱਲ ਮਾੜੀ ਜੀ, ਡਰਦੀ ਆ ਥੋੜੀ ਜਿਹੀ ਹਨਾ। ਆ ਇੱਥੋਂ ਗਹਿਰੀ ਆਰਡਰ ਦਿਖਾ ਦੇ, ਪਿਛਾਂ ਵਾਲੇ ਬੰਨੇ ਆਰਡਰ ਵੀ ਚੰਗਾ ਰੱਖਦੀ ਆ, ਰੱਖਦੀ ਜੋਸ ਵਾਲਾ, ਜਿਹਨੂੰ ਆਪਾਂ ਕਹਿੰਦੇ ਨੇ ਕੰਪੈਕਟ ਆਰਡਰ ਰੱਖਦੀ ਆ, ਫਿਕਸ ਆਰਡਰ।
ਲੈ ਕੇ ਚੱਲਾਂ।
ਹਾਂ ਲੈ ਚੱਲ ਲੈ ਚੱਲ। ਆ ਇੱਥੋਂ ਦਿਖਾ ਦੇ ਗੈਰੀ ਵੀ ਫੇਸ ਕੁਆਲਿਟੀ ਸਿੰਗ ਸੁੰਗ ਦੀ ਬਿਲਕੁਲ ਰਿੰਗ ਸਿੰਗ ਚ ਆ ਤੇ ਕੱਦ ਆ ਗਿਆ ਇਹਦਾ ਫੁੱਲ ਵੱਡਾ। ਸੂਆ ਆ ਗਿਆ ਦੂਜਾ, ਦੰਦਾਂ ਚ ਆ ਗਈ 6 ਦੰਦ ਤੇ ਆਰਡਰ ਰੱਖਦੀ ਆ ਜੋਸ ਵਾਲਾ ਫਿਕਸ, ਕੋਈ ਟੁੱਟ ਆਰਡਰ ਨਹੀਂ ਹੈਗਾ। ਚਬਾਈ ਦੀ ਕਮਲ ਕਿਵੇਂ ਆ?
ਇੱਕ ਨੰਬਰ।
ਹੋਕੀ ਜਮਾ ਐਂ ਹੀ ਲੱਗਦਾ ਗਲੀ 'ਚ ਜਿਵੇਂ ਹਾਥੀ ਤੋਰੀ ਫਿਰਦੇ ਹੁੰਦੇ ਆ ਨਾ,
ਓਕੇ, ਸਹੀ ਗੱਲ ਆ।
ਹਾਥੀ ਦੇ ਬੱਚੇ ਦੀ ਭੁਲੇਖਾ ਪਾਉਂਦੀ ਆ ਝੋਟੀ, ਫੁੱਲ ਡਬਲ ਆ। ਇੱਥੋਂ ਦਿਖਾ ਦੀ ਗਹਿਰੀ, ਜਦੋਂ ਮੁੜੂਗੀ ਆਰਡਰ ਉਡਰ ਲਾ ਕੇ ਨਾ ਨੇੜੇ ਮਾਰ ਕੇ ਦਿਖਾ ਦੇ, ਉਧਰਲੇ ਬੰਨੇ ਹੋ ਗਏ। ਹਾਂ, ਬੋਚ ਬੋਚ ਕੇ ਲਿਆ, ਜ਼ੋਰ ਜ਼ਿਆਦੇ ਨੇ, ਧੂਈ ਫਿਰਦੀ ਆ ਉਹਨੂੰ। ਲਿਆ ਲਿਆ, ਕੋਈ ਗੱਲ ਨਹੀਂ।
ਆ ਸੂਆ ਹੈਗੀ ਆ ਸੱਜਣੋਂ ਦੂਜਾ, ਕੱਦ ਵਿੱਢ ਆ ਗਿਆ ਪੂਰਾ ਫੁੱਲ ਵੱਡਾ, ਜਿਵੇਂ ਆਪਾਂ ਅਕਸਰ ਦੇਖਦੇ ਹੁੰਦੇ ਕੋਈ ਨੁਕਰੇ ਬਸ਼ੇਰੇ ਦਾ ਜਾਂ ਘੋੜੀ ਦਾ ਕੱਦ ਹੁੰਦਾ, ਓਡਾ ਕੱਦ ਆ ਝੋਟੀ ਦਾ। ਸਿੰਗਾਂ 'ਚ ਆ ਗਈ ਰਿੰਗ ਸਿੰਗ, ਦੰਦਾਂ 'ਚ 6 ਦੰਦ ਤੇ ਦੁੱਧ ਹੈਗਾ ਬਾਈ ਕਹਿੰਦਾ 14 ਲੀਟਰ ਤਿਆਰੀ ਦਾ। ਇੱਥੋਂ ਦਿਖਾ ਦੇ ਗਰੀ ਕਿਉਂ ਪਾਉਂਦੀ ਆ ਭੁਲੇਖਾ, ਜਿਵੇਂ ਘੋੜੀ ਦਾ ਬੱਚਾ ਤੁਰਿਆ ਜਾਂਦਾ ਨਾ ਗਲੀ 'ਚ, ਉਹ ਗੱਲਬਾਤ ਆ, ਜਿਵੇਂ ਨੁਕਰਾ ਬਸ਼ੇਰਾ ਤੋਰੀ ਫਿਰਦੇ ਹੁੰਦੇ ਉਹਦਾ ਭੁਲੇਖਾ ਪਾਉਂਦੀ ਆ। ਨਾਲ ਖੜ ਕੇ ਕੱਦ ਦਾ ਆਈਡੀਆ ਕਰਾਈ ਕਮਲ, ਇੱਥੋਂ ਦਿਖਾ ਦੀ ਪਛਾਣ ਤੋਂ ਕਿੰਨਾ ਕੱਦ ਹੋਊ ਤੇਰਾ?
ਉਹ 5.5 ਫੁੱਟ।
5.5 ਦਾ ਤੇਰਾ ਜ਼ਿਆਦਾ ਹੋਊ, 5-7 ਦੇ ਏੜ ਗੇੜ ਹੋਊਗਾ।
ਹਾਂ ਹਾਂ, ਇਹਦਾ ਵੱਧ ਹੋਊਗਾ।
ਆ ਝੋਟੀ ਦਾ ਹੋਊਗਾ 5.5 ਦੇ ਏੜ ਗੇੜ। ਤੇ ਬਾਕੀ ਰੋਬ ਰੂਬ ਪੂਰਾ ਪੈਂਦਾ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰਾ ਦੇ ਤੇ ਸਿੰਗ ਸੁੰਗ ਦਿਖਾ ਦੇ ਤੇ ਇੱਥੇ ਸਾਰੀ ਵੀ ਦਿਖਾ ਦੇ ਗੈਰੀ। ਦੁੱਧ ਹੈਗਾ 14 ਲੀਟਰ, ਲੀਟਰ 2 ਲੀਟਰ ਬਾਈ ਕਹਿੰਦਾ ਹੋਰ ਵੀ ਵੱਧ ਸਕਦੇ ਆ ਕਿਉਂਕਿ ਮੈਲੇ ਚੱਲਣਾ ਝੋਟੀ ਨੇ ਹਜੇ। ਪੈਸੇ ਇਹਦੇ ਕਿੰਨੇ ਲਵਾਏਗਾ ਮਲਾ?
ਇਹਦਾ ਲੈ ਲਾਂਗੇ 1.30।
1,30,000। ਆ ਛੋਟ ਛੱਪਾ ਹੋ ਜਾਊਗਾ ਨਾ, ਆ ਛੋਟ ਛੱਪਾ ਜੀ ਹੋਊਗਾ ਬਾਈ ਕਹਿੰਦਾ ਇਹਦੇ ਚ, ਕਿਉਂਕਿ ਗੱਲਬਾਤ ਬਾਈ ਨਾਲ ਮੈਂ ਕਰੀ ਆ ਪਹਿਲਾਂ।
ਛੋੜ ਸੱਪਾ ਕਰ ਦਿਆਂਗੇ।
1,30,000 ਚੋਂ ਸੱਜਣੋਂ ਛੋਟ ਛੱਪਾ ਹੋ ਜਾਊਗਾ, ਵੀ ਬਾਹਲੀ ਜ਼ਿਆਦਾ ਗੁੰਜਾਇਸ਼ ਨਹੀਂ ਹੈਗੀ ਇਹਦੇ ਚ। ਜੇ ਤੁਸੀਂ ਕਹੋ ਵੀ 8-10 ਹਜ਼ਾਰ ਵਾਲੀ ਗੁੰਜਾਇਸ਼ ਆ, 8-10 ਹਜ਼ਾਰ ਵਾਲੀ ਗੁੰਜਾਇਸ਼ ਬਾਈ ਕਹਿੰਦਾ ਹੈ ਨਹੀਂ ਇਹਦੇ ਚ, ਵੀ ਛੋਟ ਛੱਪਾ ਮਾਨ ਤਾਨ ਜਾਂ ਕਰ ਦਾਂਗੇ ਆਏ ਗਏ ਸੱਜਣ ਦਾ ਨਾ।
ਆਹ ਝੋਟੀ ਬਹੁਤ ਵੱਡੀ ਆ। ਕਰ ਦਿਆਂਗੇ ਹਾਂ।
ਦੰਦਾਂ 'ਚ 6 ਦੰਦ ਆ ਗਈ ਤੇ ਲੰਬਾਈ ਲੰਬੂਈ ਇੱਥੋਂ ਦੇਖ ਸਕਦੇ ਹੋ ਤੇ ਕੱਦ ਵਿੱਡ। ਚਵਾਈ ਦੀ ਕਿਵੇਂ ਬਾਈ?
ਚਵਾਈ ਦੀ ਪੂਰੀ ਵਧੀਆ।
ਓਕੇ ਦੀ ਰਿਪੋਰਟ ਆ ਜਮਾ।
ਓਕੇ, ਮੈਂ ਕਹਿੰਦਾ ਜਮਾ।
ਚਵਾਈ ਦੀ ਹੈਗੀ ਆ ਬਾਈ ਕਹਿੰਦਾ ਓਕੇ ਦੀ ਰਿਪੋਰਟ। ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ, ਥੋੜਾ ਜਿਹਾ ਡਰਦੀ ਆ, ਇੱਥੋਂ ਦਿਖਾ ਨਹੀਂ ਦੂਰੋਂ ਜੀ। ਉਹਦੀ ਕੀ ਗੱਲਬਾਤ ਆ ਕਮਲ, ਕਿਹੜਾ ਸੂਆ ਉਹਦਾ?
ਉਹ 8 ਮਹੀਨੇ ਗੱਭਣਾ, ਦੂਜੇ ਸੂਏ ਸੂਣਾ।
ਦੂਜੇ। ਦੰਦ ਤਾਂ ਨਹੀਂ ਕਰੇ ਚੈੱਕ ਉਹਦੇ?
ਦੰਦ ਨਹੀਂ ਚੱਕ ਕਰੇ।
ਪਹਿਲਣ ਦਾ ਕੀ ਰਿਕਾਰਡ ਰਿਹਾ ਉਹਦਾ?
ਪਹਿਲਾਂ ਤਾਂ ਰਿਹਾ ਉਹਦਾ 15-16 ਕਿਲੋ,
ਇਸ ਵਾਰੀ ਕਿੰਨਾ ਕੁ ਪਾ ਦੂ 17 18?
17-18 ਹੁਣ।
ਆ ਕਰੀ ਆਇਆ ਇਹਨੂੰ ਕਰੀ ਮੜੀ
ਝੋਟੀ ਬਹੁਤ ਵੱਡੀ ਆ।
ਆ ਗਈ ਉਹ ਵੀ ਡਬਲ ਵੱਡੀਆਂ ਵੱਡੀਆਂ। ਮੈਂ ਕਹਿੰਦਾ ਛਾਂਟ ਕੇ ਲੈ ਕਿਧਰੋਂ ਭਾਲ ਗਿਆ ਨਾ ਆ ਬਾਈ, ਛਾਂਟ ਕੇ ਲੈ ਕਿਧਰੋਂ ਭਾਲ ਕੇ।
ਸਹੀ ਗੱਲ ਹੈ,
ਕੱਦ ਵਿੱਡ ਫੁੱਲ ਡਬਲ ਨੇ। ਬਾਕੀ ਇੱਥੋਂ ਝੋਟੀ ਤੁਹਾਨੂੰ ਦੱਸਦੀ ਵੀ ਆ, ਸਿੰਗਾਂ 'ਚ ਵੀ ਰਿੰਗ ਸਿੰਗ ਆ ਗਈ ਤੇ ਲੰਬਾਈ ਮੇਰਾ ਖਿਆਲ ਛੋਟੇ ਹਾਥੀ ਨਾਲ ਨਹੀਂ ਚੜਦੀ ਇਹ ਹੈ।
ਮਸਾ ਹੀ ਚੜੂ।
ਇੱਕ ਗੱਲ ਹੋਰ ਦੱਸਦਾ ਨਾ, ਜਿਹੜੀਆਂ ਮੈਂ ਮੋਹਰਾ ਦੀਆਂ ਝੋਟੀਆਂ ਦਿਖਾਉਣਾ, ਇਹ ਛੋਟੇ ਹਾਥੀ 'ਚ ਬਾਈ ਆਉਣੀਆਂ ਨਹੀਂ ਮੇਰੇ ਹਿਸਾਬ ਨਾਲ ਪੂਰੀਆਂ ਪੂਰੀਆਂ, ਕਿਉਂਕਿ ਕੱਦ ਵੀ ਵੱਡੇ ਨੇ ਤੇ ਲੰਬਾਈ ਵੀ ਫੁੱਲ ਆ ਇਹਨਾਂ ਦੀ।
ਮਾੜੀ ਨਹੀਂ ਦਿਖਾ।
ਕਿੰਨੇ ਕਿੰਨੇ ਕੁ ਉਹਦੀ ਗੱਭਣਾ ਮਹੀਨਿਆਂ ਦੀ?
8 ਮਹੀਨਿਆਂ ਦੀ ਆ।
ਉਹਦੇ ਨੇੜੇ ਜਾਣ ਦੀ ਲੋੜ ਨਹੀਂ, ਉਹ ਤਾਂ ਜਿੱਡੀ ਹੈਗੀ ਆ, ਇੱਥੋਂ ਆਪੇ ਦੱਸਦੀ ਆ। 8 ਮਹੀਨਿਆਂ ਦੀ।
ਹਾਂ, 8।
ਚਬਾਈ ਦੀ ਕਿਵੇਂ ਆ ਉਹ?
ਚਵਾਈ ਦੀ ਇੱਕ ਨੰਬਰ।
ਵਧੀਆ ਸਾਫ ਆਪਾਂ ਚੋਈ ਹੋਈ ਆ ਕਰੇ।
ਮੈਂ ਕਹਿੰਦਾ ਫੁੱਲ ਵਧੀਆ। ਹਾਂ,
ਦੁੱਧ ਕਿੰਨਾ ਕੁ ਟਾਈਮ ਪਿਆਉਂਦੀ ਆ?
ਦੁੱਧ ਦੇ ਤੇ 6 6.5 ਮਹੀਨੇ। ਉਹ ਪਰ ਪਹਿਲਾਂ ਨਹੀਂ ਸੀ ਅੱਗੇ।
ਲੰਬਾ ਟਾਈਮ ਦਿੰਦੀ ਆ। ਠੀਕ ਆ ਗੱਲ। ਦੰਦ ਬਾਈ ਕਹਿੰਦਾ ਆਪਾਂ ਚੈੱਕ ਨਹੀਂ ਕਰੇ। ਇਹਦਾ ਰੇਟ ਕਿਵੇਂ ਕਰਾਂਗੇ?
ਇਹਦਾ ਫੋਨ ਤੇ ਕਰ ਲਾਂਗੇ,
ਬਾਲੇ ਤਾਂ ਨਹੀਂ ਮੰਗਦੇ ਹੈ?
ਜਿੰਨੇ ਕੁ ਦੀ ਹੋਈ ਉਹਨੇ ਕੁ ਲੈ ਲਾਂਗੇ।
ਪੈਸੇ ਬਾਈ ਕਹਿੰਦਾ ਉਨੇ ਲੈ ਲਾਂਗੇ ਜਿੰਨੇ ਕੁ ਦੀ ਇਹ ਹੈਗੀ ਆ। ਨੰਬਰ ਬੋਲ ਦੇ ਤੇਰਾ ਕਮਲ।
9856940971।
ਇੱਕ ਵਾਰੀ ਫਿਰ ਬੋਲ ਦੇ।
9856940971।
ਹਾਂ, ਬਾਕੀ ਨੰਬਰ ਸੱਜਣੋ ਬਾਈ ਦਾ ਮੈਂ ਵੀਡੀਓ 'ਚ ਹੀ ਚਲਾ ਦੂੰਗਾ। ਇਹਨਾਂ ਤਿੰਨਾਂ 'ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਲਿਓ। ਪਿੰਡ ਲੋਪੋ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਤੇ ਬਾਕੀ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ ਤੇ ਬਾਈ ਦਾ ਜਿਹੜਾ ਸੁਭਾਅ ਯਾਰ ਉਹ ਕਿੱਦਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।